ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅੱਜ ਅਸੀਂ ਫਿਰ doctor Harshinder Kaur Patiala YouTube channel, ਜੋ ਕਿ ਹੈਲਥ ਚੈਨਲ ਜੇ, ਅਸੀਂ ਤੁਹਾਡੇ ਨਾਲ ਫਿਰ ਰੂਬਰੂ ਆ ਤੇ ਮੈਂ ਆ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਜੀ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਬਹੁਤ ਨਵੇਂ-ਨਵੇਂ ਹਾਂ, ਪਰ ਤੁਹਾਡੀ ਹੱਲਾਸ਼ੇਰੀ ਸਦਕਾ ਅਸੀਂ ਪ੍ਰੋਗਰਾਮ ਜਾਰੀ ਰੱਖ ਰਹੇ ਹਾਂ। ਸੋ ਸਾਡੀ ਰਿਕਾਰਡਿੰਗ ਰਿਕੂਡਿੰਗ ਤੇ ਬਹੁਤੇ ਜ਼ਿਆਦਾ ਨਾ ਔਖੇ ਹੋਇਓ, ਸਾਡੀਆਂ ਗਲਤੀਆਂ ਹੁੰਦੀਆਂ ਰਹਿਣਗੀਆਂ, ਕੁਝ ਸਿੱਧੀਆਂ ਪੁੱਠੀਆਂ, ਤੇ ਉਹਦੇ ਵਿੱਚ ਕਦੇ ਲਾਈਟ ਵੀ ਵੱਧ ਘੱਟ ਹੋ ਸਕਦੀ ਹੈ, ਕੁਝ ਆਵਾਜ਼ ਉੱਤੇ ਥੱਲੇ ਹੋ ਸਕਦੀ ਹੈ ਥੋੜ੍ਹੀ ਬਹੁਤ, ਪਰ ਖਿਮਾ ਕਰਿਓ। ਫਿਰ ਵੀ ਉਹਦੇ ਬਾਵਜੂਦ ਜਿੰਨਾ ਤੁਸੀਂ ਪਿਆਰ ਦੇ ਰਹੇ ਹੋ, ਹੱਲਾਸ਼ੇਰੀ ਦੇ ਰਹੇ ਹੋ, ਉਹਦੇ ਲਈ ਧੰਨਵਾਦ। ਪਰ ਇੱਕ ਜ਼ਰੂਰ ਅਹਿਮ ਅਸੀਂ ਗੱਲ ਅੱਜ ਕਰ ਦਈਏ, ਕਿਉਂਕਿ ਪ੍ਰੋਗਰਾਮ ਅੱਜ ਬਹੁਤ ਹੀ ਗਜ਼ਬ ਦਾ ਜੇ, ਸੋ ਇਸੇ ਲਈ ਬੇਨਤੀ ਹੈ ਕਿ ਕੁਝ ਥਾਵਾਂ ਤੇ ਵੇਖਿਆ ਗਿਆ ਕਿ ਸਾਡੇ ਪ੍ਰੋਗਰਾਮ ਨੂੰ ਉਹਨਾਂ ਨੇ ਆਪਣੇ ਚੈਨਲਸ ਤੇ, ਟੀਵੀਆਂ ਤੇ ਚਲਾ ਲਿਆ ਬਿਨਾਂ ਇਜਾਜ਼ਤ ਦੇ। ਕਾਪੀਰਾਈਟ ਹੁੰਦਾ ਜੇ ਕਿਸੇ ਚੀਜ਼ ਦਾ, ਸੋ ਕਿਰਪਾ ਕਰਕੇ ਇਹ ਪ੍ਰੋਗਰਾਮ ਕਾਪੀਰਾਈਟ ਹੈ ਜੀ doctor Harshinder Kaur Patiala YouTube ਦਾ। ਕਿਰਪਾ ਕਰਕੇ ਤੁਸੀਂ ਜੇ ਸ਼ੇਅਰ ਕਰਨਾ ਹੋਏ, ਜੀ ਸਦਕੇ, ਜਿੰਨੀ ਵਾਰ ਮਰਜ਼ੀ ਤੁਸੀਂ ਇਹਨੂੰ ਕਰੋ, ਪਰ ਉਹਦੇ ਵਿੱਚੋਂ ਕਲਿੱਪਿੰਗ ਲੈ ਕੇ ਨਾ ਵਰਤੋ ਆਪਣੇ ਤੇ, ਬੇਨਤੀ
ਸੋ ਜੇ। ਸਾਡੇ ਵੱਲੋਂ ਤਾਂ ਬੇਨਤੀ ਹੈ ਜੀ ਕਿ ਸਾਨੂੰ ਸੁਣੋ ਤੇ ਉਹਦੇ ਵਿੱਚੋਂ ਜਿਹੜਾ ਸੁਨੇਹਾ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਜ਼ਰੂਰ ਅਪਲਾਈ ਕਰੋ ਤੇ ਸਬਸਕ੍ਰਾਈਬ ਕਰੋ ਤੇ ਸ਼ੇਅਰ ਵੀ ਕਰੋ, ਤੇ ਇਹ ਸਾਡੀ ਬੇਨਤੀ ਰਹੇਗੀ ਸਾਰਿਆਂ ਨੂੰ।
ਲਓ ਜੀ, ਅੱਜ ਅਸੀਂ ਗੱਲ ਕਰ ਰਹੇ ਹਾਂ ਲਾਲ ਗੁਲਾਲ, ਆਹਾ, ਟਮਾਟਰ ਦੀ।
ਬਿਲਕੁਲ।
ਤੇ ਉਹ ਟਮਾਟਰ ਕਿਆ ਗਜ਼ਬ ਦੇ ਉਹਦੇ ਫਾਇਦੇ ਜੇ। ਦੇਖੋ ਜੀ,
ਦੇਖੋ ਜੀ, ਨਾਂ ਇਹ ਸਬਜ਼ੀ ਦਾ ਹੈ ਨਹੀਂ ਕਿਤੇ ਟਮਾਟਰ, ਆਪਾਂ ਸਬਜ਼ੀ ਵਾਲੇ ਤੋਂ ਲੈਂਦੇ ਹਾਂ, ਪਰ ਟਮਾਟਰ ਅਸਲ ਦੇ ਵਿੱਚ ਹੈਗਾ ਜੀ ਇੱਕ ਫਲ।
ਬਿਲਕੁਲ ਜੀ, ਤੁਸੀਂ ਵੀ ਹੈਰਾਨ ਹੋਵੋਗੇ ਜਿਵੇਂ ਅਸੀਂ ਹੈਰਾਨ ਹੋਏ ਸੀ ਪੜ੍ਹ ਕੇ, ਪਰ ਇਹ ਟੱਬਰ ਹੀ ਇਸ ਤਰ੍ਹਾਂ ਦੇ ਰਲਵੇਂ ਮਿਲਵੇਂ ਜੇ, ਕੀ ਕਰੀਏ। ਇਹ ਹੈ ਵਾਕਈ ਦਰਅਸਲ ਫਲ, ਇਹਨੂੰ ਸਬਜ਼ੀ ਵਿੱਚ ਅਸੀਂ ਆਪੇ ਹੀ ਕਨਵਰਟ ਕਰ ਲਿਆ। ਤਾਂ ਹੀ ਤਾਂ ਦੇਖੋ ਨਾ, 16 ਕਰੋੜ ਟਨ, ਬਹੁਤ ਸੋਚ ਸਕਦੇ ਹੋ ਵੀ ਜਿਹੜਾ ਹਰ ਸਾਲ ਅਸੀਂ ਖਾਂਦੇ ਹਾਂ ਦੁਨੀਆ ਭਰ ਵਿੱਚ, ਤੇ ਕਿੱਡਾ ਵਰਤੋਂ ਵਾਲਾ ਹੋਏਗਾ।
ਦੁਨੀਆ ਭਰ ਵਿੱਚ,
ਜ਼ਾਇਆ ਤਾਂ ਨਹੀਂ ਹੋ ਰਿਹਾ ਕਿਤੇ?
ਨਹੀਂ, ਨਹੀਂ, ਕਿਉਂਕਿ ਕੋਈ ਐਸੀ ਡਿਸ਼ ਨਹੀਂ ਹੈ, ਕੋਈ ਐਸਾ ਖਾਣਾ ਨਹੀਂ ਹੈ, ਭਾਵੇਂ ਉਹ ਵੈਜੀਟੇਰੀਅਨ ਹੈ ਕਿ ਨਾਨ ਵੈਜੀਟੇਰੀਅਨ ਹੈ, ਜਿਹੜਾ ਟਮਾਟਰ ਤੋਂ ਬਿਨਾਂ ਬਣ ਸਕਦਾ।
ਬਿਲਕੁਲ, ਇਹ ਜ਼ਰੂਰ ਅਸੀਂ ਦੱਸ ਦਈਏ ਸ਼ੁਰੂ 'ਚ ਹੀ ਕਿ ਇੰਨੇ ਕਮਾਲ ਦੇ ਨੁਕਤੇ ਦੱਸਾਂਗੇ, ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਸ਼ਾਇਦ ਜੇ ਕਿਸੇ ਨੇ ਪੜ੍ਹੀ ਹੋਏ ਤਾਂ ਮੇਰੀ ਇਹ ਕਿਤਾਬ ਛਪ ਚੁੱਕੀ ਜੇ, ਅਨਮੋਲ ਕੁਦਰਤੀ ਸੁਗਾਤਾਂ 2015 ਚ ਛਪੀ ਸੀ, ਫਿਰ 2017 ਚ ਦੁਬਾਰਾ, ਫਿਰ 2020 ਚ, ਪਰ ਇਹਦੇ ਵਿੱਚ ਵੀ ਟਮਾਟਰ ਦਾ ਜ਼ਿਕਰ ਹੈ। ਅਸੀਂ ਉਸ ਤੋਂ ਵੀ
ਇਹਦੇ ਵਿੱਚ ਕੱਲਾ ਟਮਾਟਰ ਨਹੀਂ ਜੀ, ਹੋਰ ਜਿੰਨੇ ਅਨਮੋਲ ਕੁਦਰਤੀ ਖੁਰਾਕਾਂ ਬਾਰੇ ਹੈ, ਹਰ ਚੀਜ਼ ਬਾਰੇ, ਆਲੂ, ਪਿਆਜ਼, ਤੇ ਰਾਗੀ ਤੇ ਹਰ ਚੀਜ਼ ਬਾਰੇ ਇਹਦੇ ਵਿੱਚ ਗਿਆਨ ਹੈ। ਤੇ
ਪਰ ਅੱਜ ਦੀਆਂ ਜੀ ਖੋਜਾਂ ਇਸ ਤੋਂ ਅਗਾਂਹ ਜੋ ਹੋ ਚੁੱਕੀਆਂ ਨੇ, ਉਹ ਸ਼ਾਮਲ ਕਰ ਰਹੇ ਹਾਂ। ਮਿਸਾਲ ਵਜੋਂ ਨਿੱਕੀ ਜਿਹੀ ਗੱਲ ਕਿ ਤੁਸੀਂ ਦੇਖੋ ਨਾ, ਐਲੂਮੀਨੀਅਮ ਦੇ ਭਾਂਡੇ ਵਿੱਚ ਕਦੇ ਵੀ ਨਹੀਂ ਟਮਾਟਰ ਰਿੰਨ੍ਹਣੇ ਹੁੰਦੇ, ਕਿਉਂਕਿ ਇਹ ਟਮਾਟਰ ਜਦੋਂ ਉਹਦੇ 'ਚ ਰਿੰਨ੍ਹਦੇ ਹੋ ਤਾਂ ਉਹ ਚੰਗੇ ਭਲਾ ਗੁਣਾਂ ਦਾ ਜੋ ਖਜ਼ਾਨਾ ਹੈ ਇਹਦੇ ਅੰਦਰ, ਉਹ ਤੇਜ਼ਾਬੀ ਮਾਦਾ, ਉਹ ਐਲੂਮੀਨੀਅਮ ਖਿੱਚ ਕੇ ਆਪਣੇ ਵਿੱਚ ਲੈ ਆਉਂਦਾ, ਜੋ ਕਿ ਤੁਹਾਨੂੰ ਅਲਟੀਮੇਟਲੀ ਜ਼ਹਿਰੀਲਾ ਹੋ ਸਕਦਾ ਜੇ। ਮੈਂ ਚਾਹੁੰਦੀ ਹਾਂ ਕਿ ਤੁਸੀਂ ਥੋੜ੍ਹਾ ਜਿਹਾ ਜੇ ਸਪੇਨ ਦੇ ਫੈਸਟੀਵਲ ਬਾਰੇ ਗੱਲ ਕਰ ਲਓ।
ਇੱਕ ਦੇਖੋ ਜੀ ਕਿ ਟਮਾਟਰਾਂ ਦਾ ਜਿੱਥੇ ਅਸੀਂ ਖਾਣ ਦੀ ਗੱਲ ਕਰਦੇ ਹਾਂ ਨਾ, ਤੇ ਕਈ ਸਰਕਾਰਾਂ ਨੂੰ ਟਮਾਟਰ ਦੇ ਭਾਅ ਨੇ ਨਾ ਜਿਹੜੇ ਬਹੁਤ ਸਿਆਪਾ ਪਾਉਂਦੇ ਨੇ। ਜਦੋਂ ਮਹਿੰਗੇ ਹੋ ਜਾਂਦੇ ਨੇ, ਫਿਰ ਲੋਕ ਸੜਕਾਂ ਤੇ ਟਮਾਟਰ, ਤੇ ਜਦੋਂ ਸਸਤੇ ਹੋ ਜਾਂਦੇ ਨੇ, ਸਾਡੇ ਕਿਸਾਨ ਜਿਹੜੇ ਨੇ ਉਹਨਾਂ ਨੂੰ ਸੜਕਾਂ ਤੇ ਡੰਪ ਵੀ ਕਰਦੇ ਨੇ। ਪਰ ਸਪੇਨ ਦੇ ਵਿੱਚ ਇੱਕ ਫੈਸਟੀਵਲ ਹੁੰਦਾ ਜੀ, ਲਾ ਟੋਮਾਟੀਨੋ, ਟੋਮਾਤੀਨੋ, ਟੋਮਾਤੀਨੋ ਕਹਿੰਦੇ ਨੇ ਕਿਉਂਕਿ ਸਪੈਨਿਸ਼ ਹੈ। ਤੇ ਇਹ 1940 ਚ ਸ਼ੁਰੂ ਹੋਇਆ ਸੀ। ਇਹ ਕਈ ਫਿਲਮਾਂ ਵਿੱਚ ਵੀ ਅਸੀਂ ਦੇਖਿਆ, ਜਿੱਥੇ ਢੇਰਾਂ ਦੇ ਢੇਰ, ਟਨਾਂ ਦੇ ਟਨ ਟਮਾਟਰ ਉਹ ਭਰ ਭਰ ਕੇ ਲਿਆਂਦੇ ਨੇ ਤੇ ਇੱਕ ਦੂਜੇ ਉੱਪਰ ਟਮਾਟਰਾਂ ਦੀ ਵਰਖਾ ਕਰਦੇ ਨੇ। ਸੋ ਸਾਰੇ ਦੇ ਸਾਰੇ ਐਂ ਭਰੇ ਹੁੰਦੇ ਨੇ ਤੇ ਉਹ ਟਮਾਟਰ ਥੱਲੇ ਫਰਸ਼ ਤੇ ਵੀ, ਜ਼ਮੀਨ ਤੇ ਵੀ, ਤੇ ਸਾਰਾ ਇਨਸਾਨ ਟਮਾਟਰਾਂ ਦੇ ਵਿੱਚ ਰੁਲ ਰਿਹਾ ਹੁੰਦਾ। ਸੋ ਵੈਸੇ ਤਾਂ ਇਹ ਵੇਸਟੇਜ ਹੈ ਇੱਕ ਬੜੇ ਵਧੀਆ ਸਬਜ਼ੀ ਜਾਂ ਫਲ ਦੀ, ਜਿਹਦੇ ਫਾਇਦੇ ਨੇ ਬਹੁਤ ਹੀ।
ਦੇਖੋ ਜੀ, ਆਪਾਂ ਬਿਲਕੁਲ।
ਅਸੀਮ ਫਾਇਦੇ।
ਦੇਖੋ, ਅਸੀਂ ਜੀ ਕਦੇ ਆਮ ਤੌਰ ਤੇ ਲਾਲ ਹੀ ਦੇਖਦੇ ਹਾਂ, ਮਾੜੇ ਮੋਟੇ ਥੋੜ੍ਹੇ ਜਿਹੇ ਜਿਹੜੇ ਗੁਲਾਬੀ, ਕਦੀ ਵਾਰ ਪੀਲੇ, ਪਰ ਤੁਸੀਂ ਹੈਰਾਨ ਹੋਗੇ ਜੇ ਮੈਂ ਦੱਸਾਂ, 10,000 ਤੋਂ ਲਗਭਗ 15,000 ਇਹਦੀਆਂ ਵੱਖੋ ਵੱਖਰੀਆਂ ਕਿਸਮਾਂ ਨੇ। ਉਹ ਵੀ ਲਗਭਗ ਦੇਖੋ ਜੀ 500 BC ਤੋਂ ਇਹਦੇ ਬਾਰੇ ਜੋ ਸਾਡੇ ਕੋਲ ਜਾਣਕਾਰੀ ਹੈ, ਉਹਦੇ ਮੁਤਾਬਕ ਇਹ ਉਦੋਂ ਲੱਭੇ ਗਏ, ਪਰ ਸਾਡੇ ਭਾਰਤ ਵਿੱਚ
ਕ੍ਰਾਈਸਟ ਦੇ ਪੈਦਾ ਹੋਣ ਤੋਂ 500 ਸਾਲ ਪਹਿਲਾਂ ਤੋਂ ਇਹ ਚੀਜ਼ ਇੱਥੇ ਹੈ। ਪਰ ਭਾਰਤ ਦੇ ਵਿੱਚ ਇਹ ਜਿਹੜੇ ਪੋਰਚੁਗੀਜ਼ ਸੀ ਨਾ, ਉਹ ਲੈ ਕੇ ਆਏ ਸੀਗੇ। ਉਹ ਤਕਰੀਬਨ 16ਵੀਂ ਸੈਂਚੁਰੀ ਚ, 17ਵੀਂ ਸੈਂਚੁਰੀ, ਅੰਗਰੇਜ਼ਾਂ ਤੋਂ ਪਹਿਲਾਂ ਸਾਡੇ ਤੇ ਪੋਰਚੁਗੀਜ਼ ਨੇ ਰਾਜ ਕੀਤਾ ਹੈ। ਤੇ ਅਖੀਰਲਾ ਜਿਹੜਾ ਰਾਜ ਸੀ ਨਾ, ਉਹ ਪੋਰਚੁਗੀਜ਼, ਅਸੀਂ 47 ਚ ਅੰਗਰੇਜ਼ ਤਾਂ ਛੱਡ ਗਏ ਤੇ ਪੋਰਚੁਗੀਜ਼ ਨੇ ਜੀ ਗੋਆ ਛੱਡਿਆ ਬੜੀ ਅਖੀਰ ਚ।
ਲਓ ਜੀ, ਮੈਂ ਥੋੜ੍ਹੇ ਜਿਹੇ ਇਹਦੇ ਵਿਚਲੇ ਗੁਣ ਦੱਸਾਂ ਤਾਂ ਕਿ ਅੰਦਾਜ਼ਾ ਹੋ ਜਾਏ ਕਿ ਇਹ ਅਸਲ ਵਿਚਲਾ ਫਲ, ਯਾਨੀ ਮੈਂ ਬਾਰ-ਬਾਰ ਕਹਿ ਰਹੀ ਹਾਂ ਸਬਜ਼ੀ ਨਹੀਂ। ਦੇਖੋ ਜੀ ਗੁਰਪਾਲ ਜੀ, ਇਹਦੇ ਚ vitamin A, K, C, potassium, molybdenum, manganese, fibre, vitamin B6, folate, copper, vitamin E, B1, B2, protein, phosphorus, tryptophan, iron, choline। ਜੇ ਮੈਂ ਅੱਗੋਂ ਬੋਲੀ ਗਈ ਨਾ, ਸ਼ਾਇਦ ਉਹਦੇ ਫਾਇਦੇ ਅਸੀਂ ਦੱਸ ਹੀ ਨਹੀਂ ਸਕਣੇ, ਪਰ ਮੈਂ ਕਮਾਲ ਦੀ ਇੱਕ ਖੋਜ ਤੋਂ ਹੀ ਸ਼ੁਰੂ ਕਰਦੀ ਹਾਂ। ਲਓ ਜੀ, ਖੋਜ ਅਜਿਹੀ ਕੀਤੀ ਗਈ ਜਾਪਾਨ ਵਿੱਚ ਕਿ ਜਿਹੜੀਆਂ ਪੋਸਟ ਮੀਨੋਪੌਜ਼ਲ, ਯਾਨੀ ਜਿਨ੍ਹਾਂ ਦੀ ਮਾਹਵਾਰੀ ਬੰਦ ਹੋ ਚੁੱਕੀ ਸੀ ਔਰਤਾਂ, ਉਹ ਦੋ ਗਰੁੱਪਾਂ ਵਿੱਚ ਲੈ ਕੇ ਤੇ ਇੱਕ ਗਰੁੱਪ ਨੂੰ ਉਹਨਾਂ ਨੇ ਕੀਤਾ ਇਹ ਕਿ ਤੁਸੀਂ ਜੀ 4 ਹਫ਼ਤੇ ਉੱਕਾ ਹੀ ਟਮਾਟਰ ਖਾਣਾ ਹੀ ਨਹੀਂ।
ਲਓ ਜੀ, ਉਹਨਾਂ ਨੂੰ ਜਦੋਂ 4 ਹਫ਼ਤੇ ਬਿਲਕੁਲ ਟਮਾਟਰ ਉਹਨਾਂ ਦੀ ਖੁਰਾਕ ਚੋਂ ਗਾਇਬ ਕਰ ਦਿੱਤਾ ਗਿਆ ਤੇ ਫਿਰ ਜਦੋਂ ਟੈਸਟ ਬਾਅਦ ਵਿੱਚ ਦੋਨਾਂ ਦੇ ਕੀਤੇ ਗਏ, ਤਾਂ ਜਿਸ ਗਰੁੱਪ ਨੇ ਨਹੀਂ ਸੀ ਖਾਦੇ, ਉਹਨਾਂ ਦੀਆਂ ਹੱਡੀਆਂ ਦਾ ਖੁਰਨਾ ਦੁੱਗਣਾ ਤੇਜ਼ ਹੋਇਆ ਪਿਆ ਸੀ, ਆਸਟੀਓਪੋਰੋਸਿਸ।
ਆਸਟੀਓਪੋਰੋਸਿਸ।
ਜੋ ਕਿ ਜਿਹੜੇ ਖਾ ਰਹੇ ਸਨ ਉਹਨਾਂ 'ਚ ਨਹੀਂ ਸੀ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉੱਥੋਂ ਇਹ ਕਿਵੇਂ ਅੱਗੋਂ ਜਦੋਂ ਅਸੀਂ ਦੱਸਾਂਗੇ ਨਵੀਆਂ ਖੋਜਾਂ, ਜੋ ਕਿ ਕੈਂਸਰ ਹੋਏ, ਭਾਵੇਂ ਹੱਡੀਆਂ ਦੀ ਤਾਕਤ ਹੋਵੇ, ਭਾਵੇਂ ਦਿਲ ਦੇ ਰੋਗ ਹੋਣ, ਭਾਵੇਂ ਪਲੇਟਲੈਟ ਚਿਪਕਣ ਤੋਂ ਰੋਕਣ ਦੀ ਗਜ਼ਬ ਦੀ ਖੋਜ। ਕਿਉਂਕਿ ਦੇਖੋ ਗੁਰਪਾਲ, ਟਮਾਟਰ ਤੇ ਹਰੀਆਂ ਫਲੀਆਂ ਦੋਨਾਂ ਨੂੰ ਨੰਬਰ 1 ਤੇ ਬਰਾਬਰ ਦਾ ਰੱਖਿਆ ਗਿਆ ਸੀ ਕਿ ਇਹਨਾਂ 'ਚ ਜੇ ਗੁਣਾਂ ਦੀ ਖਾਨ ਮੰਨਣੀ ਜਾਏ ਤਾਂ ਇਹ ਦੋ ਨੇ ਜਿਹੜੀਆਂ ਟੌਪ ਤੇ, ਯਾਨੀ ਇੱਕ ਹਰੀਆਂ ਫਲੀਆਂ ਨੂੰ ਐਜ਼ ਸਬਜ਼ੀ ਤੇ ਟਮਾਟਰ ਨੂੰ ਐਜ਼ ਫਲ ਕੰਸੀਡਰ ਕੀਤਾ ਗਿਆ। ਲਓ ਜੀ, ਉਹਦੇ ਤੋਂ ਅੱਗੇ ਕਿਹਾ ਜੀ, ਜਿਹੜੇ ਪਲੇਟਲੈਟ ਸੈੱਲਾਂ ਦਾ ਚਿਪਕਣਾ ਲੈਬੋਰਟਰੀ 'ਚ ਟੈਸਟ ਕੀਤਾ ਗਿਆ ਕਿ ਇਹਨਾਂ ਦੇ ਕੰਟੈਂਟਸ ਰਾਹੀਂ ਕਿ ਉਹ ਚਿਪਕਣਾ ਬਹੁਤ ਹੱਦ ਤੱਕ ਘਟ ਗਿਆ, ਜਿਹਦੇ ਲਈ ਬੜੇ ਖੁਸ਼ ਸਨ ਖੋਜੀ ਕਿ ਤਾਂ ਸਟ੍ਰੋਕ ਨੂੰ ਰੋਕਣ ਦੀ ਕਮਾਲ ਦੀ ਗਜ਼ਬ ਦੀ ਦਵਾਈ ਆ ਗਈ ਜੇ।
ਕਿਉਂਕਿ ਦੇਖੋ ਜੀ, ਅਸੀਂ ਜਿਹੜੀ ਦਵਾਈਆਂ ਦਿੰਨੇ ਆ ਨਾ, ਜਿਨ੍ਹਾਂ ਨੂੰ ਅਸੀਂ ਆਮ ਕਹਿ ਦਿੰਦੇ ਆ ਐਸਪਰਿਨ ਦੀ ਗੋਲੀ, ਤੇ ਸਾਰੀ ਦੁਨੀਆ ਵੀ ਖਾਂਦੀ ਹੈ ਐਸਪਰਿਨ ਜਾਂ ਕਲੋਪੀਡੋਗਰਿਲ, ਇਹ ਜਿਹੜੀਆਂ ਦਵਾਈਆਂ ਵੀ ਇਹ ਵੀ ਇਹੋ ਕੰਮ ਕਰਦੀਆਂ ਨੇ ਕਿ ਜਿਹੜੇ ਪਲੇਟਲੈਟ ਨੇ ਨਾ ਸੈੱਲ, ਜਿਨ੍ਹਾਂ ਦਾ ਰੌਲਾ ਪੈਂਦਾ ਜੀ ਡੈਂਗੀ ਦੇ ਵਿੱਚ, ਜਦੋਂ ਡੇਂਗੂ ਹੁੰਦਾ ਨਾ ਉਦੋਂ ਪਲੇਟਲੈਟਾਂ ਦਾ ਰੌਲਾ ਪੈਂਦਾ, ਪਰ ਉਹ ਜਿਹੜੇ ਪਲੇਟਲੈਟ ਨੇ ਇੱਕ ਦੇ ਦੂਜੇ ਨਾਲ ਚਿਪਕ ਕੇ ਉੱਥੇ ਕਲੌਟ ਬਣਾ ਦਿੰਦੇ ਨੇ। ਸੋ ਉਹੀ ਕੰਮ ਜਿਹੜਾ ਹੈ ਇਹ ਨੈਚੁਰਲ ਇਹਨਾਂ ਵਿੱਚ ਹੈ ਕਿ ਉਹਨਾਂ ਨੂੰ ਚਿਪਕਣ ਨਹੀਂ ਦਿੰਦੇ ਆਪਸ ਵਿੱਚ।
ਲਓ ਜੀ, ਫਿਰ ਉਸ ਤੋਂ ਵੀ ਵੱਧ ਨੰਬਰ 1 ਕਿਉਂ ਰੱਖ ਦਿੱਤਾ ਗਿਆ? ਹਰੀਆਂ ਫਲੀਆਂ ਦੇ ਨਾਲ ਟੈਸਟ ਕੀਤਾ ਗਿਆ ਜਦੋਂ ਪੂਰਨ ਰੂਪ ਵਿੱਚ ਲੱਭਿਆ ਜੀ, ਇਹਦੇ ਵਿਚਲੇ ਗਲਾਈਕੋਸਾਈਡ, ਇਹਦੇ ਵਿਚਲੇ ਫਲੇਵੋਨੋਇਡ, ਇਹਦੇ ਵਿਚਲੇ ਫੈਟੀ ਐਸਿਡਸ ਵੀ ਟੌਪ ਦੇ ਜਿਹੜੇ ਸਨ, ਉਹ ਟਮਾਟਰ ਉਹਨਾਂ ਚੋਂ ਵੀ, ਯਾਨੀ ਹਰੀਆਂ ਫਲੀਆਂ ਤੋਂ ਵੀ ਇੱਕ ਨੰਬਰ ਉਤਾਂ ਆ ਗਿਆ ਜੇ, ਲਾਲੋ ਲਾਲ ਗੁਲਾਲ। ਸੋ ਨੰਬਰ 1 ਕਹਿ ਦਿੱਤਾ ਗਿਆ, ਡਿਕਲੇਅਰ ਕਰ ਦਿੱਤਾ ਗਿਆ ਕਿ ਜੇ ਦਿਲ ਸਿਹਤਮੰਦ ਰੱਖਣਾ ਜੇ, ਗੱਲਾਂ ਲਾਲ ਗੁਲਾਲ ਰੱਖਣੀਆਂ ਜੇ, ਭਾਈ ਹੱਡੀਆਂ ਮਜ਼ਬੂਤ ਰੱਖਣੀਆਂ ਜੇ, ਟਮਾਟਰ ਤਾਂ ਖਾਣਾ ਹੀ ਪੈਣਾ। ਕਿੰਨਾ ਖਾਣਾ ਜੇ, ਕਿਹੜਾ ਬੈਸਟ ਜੇ, ਕਿਵੇਂ ਵਰਤਣਾ ਜੇ, ਅਖੀਰ ਚ ਦੇਖਦੇ ਨਹੀਂ ਨਾ, ਅੱਧਾ ਸੁਣ ਕੇ ਕਹਿੰਦੇ ਸਾਨੂੰ ਦੱਸ ਦਿਓ, ਸੋ ਸੁਣਿਓ। ਪਰ ਮੈਂ ਇਹ ਦੱਸ ਦਿਆਂ ਜੀ, ਇਹਦੀਆਂ ਇੰਨੇ ਫਾਇਦੇ ਵੇਖਦਿਆਂ ਫਰਾਂਸ ਵਿੱਚ ਇਹਨੂੰ ਲਵ ਐਪਲ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਜੇ ਤੇ ਇਟਲੀ ਵਿੱਚ ਜੀ ਪੋਮੋਡੋਰੋ, ਯਾਨੀ ਅਸੀਂ ਜੋ ਗੋਲਡਨ ਐਪਲ ਤੱਕ ਇਹਦਾ ਨਾਂ ਦੇ ਦਿੱਤਾ ਗਿਆ। ਤੇ ਫਾਇਦੇ ਵੇਖਦੇ ਹਾਂ ਕਿਉਂਕਿ ਇਹਦੇ ਵਿੱਚ ਜੀ ਤਗੜੀ ਜੇ ਐਂਟੀਆਕਸੀਡੈਂਟ ਲਾਈਕੋਪੀਨ।
ਲਾਈਕੋਪੀਨ।
150-150 ਰੁਪਏ ਦਾ ਕੈਪਸੂਲ ਖਰੀਦਦੇ ਹੋ ਤੇ ਉਹਦੀ ਥਾਂ ਤੇ ਜੇ ਦੋ ਮੀਡੀਅਮ ਸਾਈਜ਼ ਟਮਾਟਰ ਖਾ ਲਿਆ ਕਰੋ, ਉਹ ਤੁਹਾਡਾ ਖਰਚਾ ਬਹੁਤ ਬਚ ਜਾਏਗਾ। ਪਰ ਗੱਲ ਇਹ ਹੈ
ਕਿਉਂਕਿ ਉਸ ਕੈਪਸੂਲ ਦੇ ਵਿੱਚ ਇਕੱਲਾ ਲਾਈਕੋਪੀਨ ਹੀ ਮਿਲੇਗਾ, ਇਹਦੇ ਵਿੱਚ ਜਿਹੜੇ ਬਾਕੀ ਵਿਟਾਮਿਨ ਨੇ, ਹੋਰ ਮਿਨਰਲ ਨੇ, ਉਹ ਨਹੀਂ ਮਿਲਣੇ। ਸੋ ਨੈਚੁਰਲ ਖਾਣਾ ਹਮੇਸ਼ਾ ਬਿਹਤਰ ਹੁੰਦਾ।
ਦੇਖੋ ਜੀ, ਈਵਨ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ ਜ਼ਿਕਰ ਮਿਲਦਾ ਜੇ ਕਿ ਉੱਥੇ ਟਮਾਟਰਾਂ ਦੇ 6 ਲੱਖ ਬੀਜ ਭੇਜੇ ਗਏ ਸਨ ਤੇ ਇਹ ਉਹ ਵੀ ਜਰ ਗਿਆ ਸੀ ਉੱਥੇ, ਤੇ ਉਹਦੀਆਂ ਕਾਫੀ ਖੋਜਾਂ ਨੇ, ਉਹ ਆਪਾਂ ਪ੍ਰੋਗਰਾਮ ਸਾਡੇ ਦਾ ਹਿੱਸਾ ਨਹੀਂ ਨੇ, ਸੋ ਉਹਦਾ ਨਹੀਂ। ਪਰ ਦੇਖੋ ਨਾ, ਇਹਨਾਂ ਤੇ ਵੱਖੋ ਵੱਖਰੇ, ਕੋਈ ਪੀਲਾ ਜੇ, ਕੋਈ ਗੁਲਾਬੀ ਜੇ, ਪਰਪਲ ਜੇ, ਬਲੈਕ ਜੇ, ਵਾਈਟ ਜੇ, ਰੈੱਡ ਜੇ, ਛੋਟਾ ਚੈਰੀ ਸਾਈਜ਼ ਦੇ, ਵੱਡਾ ਜੇ, ਯਾਨੀ ਇੰਨੇ ਅਣਗਿਣਤ ਨੇ ਤੇ ਸਾਰਿਆਂ 'ਚ ਫਾਇਦੇ ਵੱਖ ਨੇ, ਜਿਨ੍ਹਾਂ 'ਚ ਐਫਰੋਡਿਜ਼ਾਇਕ ਜੋ ਗਿਣਿਆ ਗਿਆ, ਜੋ ਕਿ ਸਭ ਤੋਂ ਮਹਿੰਗੀ ਦਵਾਈ ਅਸੀਂ ਜਿਸ ਨੂੰ ਬਲੂ ਪਿਲ ਵਜੋਂ ਜਾਣੇ ਜਾਂਦੇ ਤੋਂ ਬਾਅਦ ਦੀ ਨੰਬਰ 2 ਜੋ ਇਸ ਵੇਲੇ ਇਹ ਮਿਲ ਰਹੀ ਜੇ ਐਫਰੋਡਿਜ਼ਾਇਕ, ਜਿਹੜੀ ਨੈਚੁਰਲ ਢੰਗ ਨਾਲ, ਉਹ ਜੇ ਜੀ ਵੱਖਰੀ ਕਿਸਮ ਜਿਹੜੀ ਅਸੀਂ ਗੋਲਡਨ ਚੈਰੀ ਕਲਰ ਦਾ ਇਹ ਟਮਾਟਰ ਜਿਸ ਤੋਂ ਕੱਢੀ ਜਾ ਰਹੀ ਹੈ ਦਵਾਈ, ਸੋ ਉਹ ਵੀ ਨਾਰਮਲ ਖਾ ਲਈ ਜਾਵੇ ਤਾਂ ਬਿਹਤਰ ਜੇ, ਕਿਉਂਕਿ ਦਵਾਈਆਂ 'ਚ ਹੋਰ ਬਹੁਤ ਕੁਝ ਜੇ ਜਿਹਦੇ ਸਾਈਡ ਇਫੈਕਟਸ।
ਸਰੀਰਕ ਸੰਬੰਧਾਂ ਦੀ ਤਾਂਘ ਵਧਾਣੀ ਹੋਏ ਤੇ ਉਹਦੇ ਵਿੱਚ ਬਲੂ ਪਿਲ, ਜਿੱਥੇ ਡਾਕਟਰ ਹਰਸ਼ਿੰਦਰ ਨੇ ਗੱਲ ਕੀਤੀ, ਉਹ ਸਿਲਡੈਨਾਫਿਲ ਦੀ ਗੱਲ ਕਰਦੇ ਨੇ ਜਾਂ ਵਾਇਗਰਾ ਦੀ, ਤੇ ਉੱਥੇ ਹੀ ਟਮਾਟਰਾਂ ਜਿਹੜੇ ਨੈਚੁਰਲ ਨੇ ਉਹਨਾਂ ਦਾ ਵੀ ਓਨਾ ਹੀ ਵਧੀਆ ਰੋਲ ਹੈ। ਸੋ ਜਿੱਥੇ ਹਰਸ਼ਿੰਦਰ ਜੀ ਤੁਸੀਂ ਗੱਲ ਕੀਤੀ ਵੀ ਇਹ ਬੋਨ ਹੈਲਥ ਲਈ ਬੜਾ ਵਧੀਆ ਹੈ, ਤੇ ਸੈਕਿੰਡ ਗੱਲ ਜੀ ਇਹ ਪਲੇਟਲੈਟਸ ਨੂੰ ਆਪਸ ਚਿਪਕਣ ਨਹੀਂ ਦਿੰਦਾ, ਦਿਲ ਲਈ ਬੜਾ ਵਧੀਆ ਹੈ, ਬਲੱਡ ਪ੍ਰੈਸ਼ਰ ਵੀ ਕੰਟਰੋਲ ਕਰਦਾ। ਕੀ ਇਹਦਾ ਕੈਂਸਰ ਦੇ ਪ੍ਰੀਵੈਂਸ਼ਨ ਵਿੱਚ ਵੀ ਕੋਈ ਰੋਲ ਹੈਗਾ?
ਬੜਾ ਗਜ਼ਬ ਦੀ ਜੀ, ਉਹ ਤਾਂ ਖੋਜ ਹੀ ਕਮਾਲ ਦੀ ਜੇ। ਉਹ ਉਸ ਤੋਂ ਪਹਿਲਾਂ ਦੋ ਤਿੰਨ ਚੀਜ਼ਾਂ ਸਿਰਫ ਮੈਂ ਹੋਰ ਦੱਸ ਦਿਆਂ, ਕਿਉਂਕਿ ਇਹ ਜਿਵੇਂ ਤੁਸੀਂ ਕੈਂਸਰ ਦੀ ਗੱਲ ਕੀਤੀ, ਪ੍ਰੋਸਟੇਟ ਜਿਹੜਾ ਮਰਦਾਂ ਦਾ ਗਦੂਦ ਦਾ, ਉਹਦੇ ਲਈ ਮੇਰਾ ਖਿਆਲ ਹੈ ਟਮਾਟਰਾਂ ਤੋਂ ਬਿਹਤਰੀਨ, ਕਿਉਂਕਿ ਉਹ ਸੰਪੂਰਨ ਇੱਕ ਤਰੀਕੇ ਖੁਰਾਕ, ਇੱਥੇ ਤੱਕ ਕਿ ਸਾਬਤ ਹੋ ਚੁੱਕੇ ਤੱਥ ਜੋ ਛਪੇ ਨੇ। ਮੈਂ ਬਿਲਕੁਲ ਸਪਸ਼ਟ ਕਰ ਦਿਆਂ ਕਿ ਮੇਰੀ ਖੋਜ ਨਹੀਂ ਹੈ, ਨਾ ਡਾਕਟਰ ਗੁਰਪਾਲ ਨੇ ਕੀਤੀ ਹੈ, ਕਿਉਂਕਿ ਅਸੀਂ ਆਪ ਮੈਡੀਕਲ ਦੇ ਹਾਂ ਵਿਦਿਆਰਥੀ ਰਹੇ ਹਾਂ, ਸੋ ਸਾਨੂੰ ਪਤਾ ਹੈ ਜੋ ਵੀ ਕੁਝ ਅਸੀਂ ਪੜ੍ਹਦੇ ਹਾਂ ਖੋਜਾਂ ਦੇ ਉੱਤੇ ਹੀ ਆਧਾਰਿਤ ਹੁੰਦਾ। ਸੋ ਉਹੀ ਖੋਜਾਂ ਦੇ ਨਿਚੋੜ ਨੂੰ ਹੀ ਦੱਸ ਰਹੇ ਹਾਂ ਕਿ ਪ੍ਰੋਸਟੇਟ ਕੈਂਸਰ ਦਾ ਰਿਸਕ 30% ਉਹਨਾਂ 'ਚ ਘੱਟ ਹੋਇਆ ਲੱਭਿਆ ਸੀ ਜਿਨ੍ਹਾਂ ਨੇ ਟਮਾਟਰ ਰੋਜ਼ ਦੇ 3 ਤੋਂ 4 medium sized bright red colour ਦੇ ਖਾਧੇ ਸਨ। ਸੋ ਇਹ ਖੋਜ ਨੇ ਜੋ ਦੱਸਿਆ। ਪਰ ਮੈਂ ਤੁਹਾਨੂੰ ਦੱਸ ਦਿਆਂ ਜੀ, ਮਤੀਰਾ, ਵਾਟਰਮੈਲਨ ਜਾਂ ਪਪੀਤਾ, ਇਹਨਾਂ ਵਿੱਚ ਵੀ ਲਾਈਕੋਪੀਨ ਨੇ, ਪਰ ਇਹਨਾਂ ਤੋਂ 3 ਗੁਣਾ ਵੱਧ ਨੇ ਟਮਾਟਰ ਦੇ ਵਿੱਚ।
ਇਹਨਾਂ ਵਿੱਚ ਵੀ
ਹੁਣ ਆਉਂਦੇ ਹਾਂ ਜੀ ਅੰਤੜੀਆਂ ਦੀ ਸਿਹਤ, ਫਿਰ ਆਉਂਦੇ ਹਾਂ ਜੀ ਇਹਦੇ ਸੈੱਲ ਫੰਕਸ਼ਨ, DNA function ਤੱਕ ਕਮਾਲ, ਤਾਂ ਹੀ ਇਹ ਕੈਂਸਰ 'ਚ ਇਹਦਾ ਵਧੀਆ ਰੋਲ ਲੱਭਿਆ ਜੇ। ਇੱਥੋਂ ਤੱਕ ਕਿ ਇਹਦੀ ਜੇ ਕੋਈ ਆਪਰੇਸ਼ਨ ਤੋਂ ਬਾਅਦ ਦੀ ਰਿਕਵਰੀ ਹੋਣੀ ਹੈ, ਸੈੱਲ ਟੁੱਟ ਫੁੱਟ ਰਹੇ ਨੇ, ਉਹਦੀ ਰਿਕਵਰੀ ਹੋਣੀ ਹੈ, ਉਹਦੇ 'ਚ ਗਜ਼ਬ ਦਾ ਇਹਦਾ ਰੋਲ ਜੇ। ਇਹਦੇ 'ਚ ਵਿਟਾਮਿਨ ਸੀ ਇੰਨਾ ਜੇ ਕਿ ਜਿਨ੍ਹਾਂ ਨੂੰ ਗੋਰੀ ਚਮੜੀ ਦੀ ਤਾਂਘ ਹੋਵੇ ਤਾਂ ਉਹ ਤੁਸੀਂ ਤੁਹਾਡੀ ਚਮੜੀ ਯਾਨੀ ਤੁਹਾਡੇ ਚਿਹਰੇ ਦੀ ਬ੍ਰਾਈਟਨੈਸ ਬੜੀ ਤਗੜੀ ਹੋ ਸਕਦੀ ਜੇ। ਈਵਨ ਤੁਸੀਂ ਇਹ ਦੇਖੋ ਜੀ ਕਿ ਫੇਫੜਿਆਂ ਦੀ ਸਿਹਤ ਲਈ ਵੀ, ਜਿੱਥੇ ਇਹ ਕਹਿੰਦੇ ਨੇ ਕਿ ਤੁਸੀਂ ਐਕਸਰਸਾਈਜ਼ ਇੰਡਿਊਸਡ ਐਸਥਮਾ ਦਮਾ, ਯਾਨੀ ਜੋ ਐਕਸਰਸਾਈਜ਼ ਦੇ ਨਾਲ ਤੁਹਾਡਾ
ਆਮ ਤੌਰ ਤੇ ਜਿਹੜਾ ਦਮਾ ਹੁੰਦਾ ਹੈ, ਉਹ ਐਨਵਾਇਰਮੈਂਟਲ ਪੋਲਿਊਸ਼ਨ ਜਾਂ ਵਾਇਰਸਿਸ ਦੇ ਨਾਲ ਜਾਂ ਠੰਡ ਦੇ ਨਾਲ ਜਾਂ ਇਮੋਸ਼ਨਸ ਦੇ ਨਾਲ ਹੁੰਦਾ, ਬਟ ਇੱਕ ਸਪੈਸ਼ਲ ਟਾਈਪ ਦਾ ਹੈ ਜਿਹੜਾ ਸਿਰਫ ਵਰਜਿਸ਼ ਦੇ ਦੌਰਾਨ ਅਸਥਮਾ ਦਾ ਅਟੈਕ ਹੋ ਜਾਂਦਾ ਹੈ।
ਬਿਲਕੁਲ, ਉਹਨਾਂ ਵਿੱਚ ਜਦੋਂ ਟਮਾਟਰ ਖਵਾ ਕੇ ਦੇਖੇ ਗਏ ਤਾਂ ਇਹਦੇ 'ਚ ਇਹ ਲੱਭਿਆ ਕਿ ਉਹਨਾਂ ਵਿੱਚ ਵੀ ਅਟੈਕ ਦਾ ਸਿਵਿਰਿਟੀ ਜਿਹੜੀ ਸੀ ਲਗਭਗ ਅੱਧੀ ਹੋਈ ਪਈ ਸੀ। ਸੋ ਰੈਗੂਲਰ ਇਹ ਉਹਨਾਂ ਨੂੰ ਦਿੱਤਾ ਗਿਆ। ਹੁਣ ਪਰ ਤੁਸੀਂ ਕੈਂਸਰ ਦੀ ਗੱਲ ਕੀਤੀ, ਕਿਹੜੇ-ਕਿਹੜੇ ਕੈਂਸਰਾਂ ਤੇ ਖੋਜ ਚੱਲੀ ਤੇ ਜਿਨ੍ਹਾਂ ਚੋਂ ਵਧੀਆ ਦਿਸੇ, ਕਿਉਂਕਿ ਇਹ ਪਹਿਲਾਂ ਲੈਬੋਰੇਟਰੀ ਤੇ ਉਹਨਾਂ ਕੈਂਸਰ ਸੈੱਲਾਂ ਤੇ ਖੋਜ ਕੀਤੀ ਗਈ ਕਿ ਉਹਨਾਂ ਨੇ ਟਿਊਬਾਂ ਵਿੱਚ ਤੇ ਹੋਰ ਜਾਂ ਫਿਰ ਉਹਨਾਂ ਨੇ ਚੂਹਿਆਂ ਉੱਤੇ ਇਹੀ ਟੈਸਟ ਕੀਤੇ ਗਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਜਿਨ੍ਹਾਂ ਨੇ ਆਪ ਲੋਕਾਂ ਨੇ ਕਿਹਾ ਕਿ ਹਾਂਜੀ, ਸਾਨੂੰ ਕੈਂਸਰ ਹੈ।
ਕਿਉਂਕਿ ਦੇਖੋ ਜੀ, ਮਾਡਰਨ ਸਾਇੰਸ ਇਸ ਤਰ੍ਹਾਂ ਹੀ ਚੱਲਦੀ ਹੈ ਕਿ ਪਹਿਲਾਂ ਅਸੀਂ ਜੋ ਵੀ ਰਿਸਰਚ ਹੈ ਉਹਨੂੰ ਟੈਸਟ ਟਿਊਬ 'ਚ ਕਰਨੇ ਆ, ਜਿਹਨੂੰ ਇਨ ਵਾਈਟਰੋ ਕਹਿ ਦਿੰਦੇ ਆ, ਫਿਰ ਉਹਨੂੰ ਇਨ ਵਾਈਵੋ ਐਨੀਮਲਸ 'ਚ ਕਰੀਦਾ ਤੇ ਫਿਰ ਹਿਊਮਨਸ 'ਚ ਕਰੀਦਾ।
ਬਿਲਕੁਲ ਜੀ, ਦੇਖੋ ਇਹ ਜਿਵੇਂ ਮੈਂ ਜ਼ਿਕਰ ਕੀਤਾ ਕਿ ਗਦੂਦ ਲਈ ਤਾਂ ਖੈਰ ਇਹ ਕਮਾਲ ਹੀ ਹੈ, ਇਸ ਤੋਂ ਉੱਪਰਲੇ ਅਜੇ ਕੁਝ ਲੱਭਿਆ ਹੀ ਨਹੀਂ, ਪਰ ਇਹ ਹੋਰ ਜਿਹੜੀਆਂ ਖੋਜਾਂ 'ਚ ਵਰਤਿਆ ਗਿਆ ਉਹ ਸੀਗਾ ਪੈਨਕ੍ਰੀਆਸ ਦੇ ਕੈਂਸਰ, ਬੜਾ ਜ਼ਹਿਰੀ ਕੈਂਸਰ ਜੇ, ਫਿਰ ਬ੍ਰੈਸਟ ਕੈਂਸਰ ਲਈ, ਫਿਰ ਨਾਨ ਸਮਾਲ ਸੈੱਲ ਜੋ ਲੰਗ ਕੈਂਸਰ। ਬਿਲਕੁਲ ਜੀ, ਇਹਨਾਂ ਸਾਰਿਆਂ ਦੇ ਉੱਤੇ ਦੇਖਿਆ ਕਿ ਇਹ ਜਦੋਂ ਦਿੱਤਾ ਜਾ ਰਿਹਾ ਸੀ, ਇਹ ਮੈਂ ਬਿਲਕੁਲ ਕਲੀਅਰ ਕਰ ਦਿਆਂ ਕਿ ਉਹਨਾਂ ਨੇ ਇਲਾਜ ਜਾਰੀ ਰੱਖਿਆ ਸੀ, ਯਾਨੀ ਤੁਹਾਡੀ ਕੋਈ ਵੀ ਥੈਰੇਪੀ ਜਿਹੜੀ ਚੱਲ ਰਹੀ ਹੈ, ਰੇਡੀਓ, ਕੀਮੋ, ਜਿਸ ਵੀ ਤਰ੍ਹਾਂ ਦੀ, ਭਾਵੇਂ ਸਰਜਰੀ, ਸਭ ਕੀਤੀ ਗਈ, ਪਰ ਉਹਦੇ 'ਚ ਰਿਕਵਰੀ ਤੇ ਅੱਗੋਂ ਕੈਂਸਰ ਸੈੱਲਾਂ ਦਾ ਤੇਜ਼ੀ ਨਾਲ ਫੈਲਣਾ ਕਾਫੀ ਘੱਟ ਸੀ। ਯਾਨੀ ਇਹ ਸਾਰੇ ਇਲਾਜ ਤੋਂ ਬਾਅਦ ਲੰਮੀ ਜ਼ਿੰਦਗੀ ਭੋਗਣ ਦਾ ਇੱਕ ਰਾਹ ਖੋਲ੍ਹ ਦਿੰਦਾ ਜੇ ਇਹ ਟਮਾਟਰ ਵਰਤੇ ਜਾਂਦੇ ਹੋਣ। ਪਰ
ਬਿਲਕੁਲ, ਅਸੀਂ ਪਹਿਲਾਂ ਵੀ ਇਹ ਗੱਲ ਕਲੀਅਰ ਕੀਤੀ ਸੀ ਕਿ ਇਹ ਜੋ ਡਾਈਟ ਹੁੰਦੀ ਹੈ, ਇਹ ਕੰਪਲੀਮੈਂਟਰੀ ਥੈਰੇਪੀ ਹੁੰਦੀ ਹੈ, ਸੋ ਐਡ ਔਨ ਹੁੰਦੀ ਹੈ।
ਬਿਲਕੁਲ ਜੀ, ਜਾਦੂ
ਜਿਹੜੇ ਫਾਇਦੇ ਨੇ ਉਹ ਜਿਹੜੀ ਟਰਾਈਡ, ਵੈਲ ਟਰਾਈਡ ਇਲਾਜ ਨੇ ਨਾ, ਆਪਰੇਸ਼ਨ, ਕੀਮੋ ਤੇ ਰੇਡੀਏਸ਼ਨ, ਇਹ ਉਸ ਤੋਂ ਐਕਸੈਸ, ਉਸ ਤੋਂ ਐਡ ਔਨ ਹੁੰਦੇ।
ਹਾਂ, ਦੇਖੋ ਇੱਕ ਹੋਰ ਚੀਜ਼ ਕਮਾਲ ਦੀ, ਜਿਵੇਂ ਮੈਂ ਦੱਸਿਆ ਕਿ ਤੁਹਾਡੇ ਸੂਰਜੀ ਕਿਰਨਾਂ ਨਾਲ ਜਿਵੇਂ ਧੱਬੇ ਪੈ ਰਹੇ ਹੋਣ, ਤਾਂ ਇਹਦੇ ਵਿੱਚ ਕਿਉਂ ਟਮਾਟਰ ਨੰਬਰ 1 ਜੇ ਤੁਸੀਂ ਹੈਰਾਨ ਹੋਗੇ, ਜਿਹੜਾ ਲਾਈਕੋਪੀਨ ਦੇ ਅੱਗੋਂ ਇੱਕ ਆਈਸੋਮਰਸ ਹੁੰਦੇ ਨੇ ਗੁਰਪਾਲ, 2048, 2048 ਆਈਸੋਮਰਸ ਨੇ ਜੀ ਇਹਦੇ ਵਿੱਚ ਜੋ ਲੱਭੇ ਗਏ ਨੇ। ਤੁਸੀਂ ਸਮਝ ਲਓ ਕਿ ਫੇਸ ਪੈਕਸ ਤੁਸੀਂ ਬਹੁਤ ਬਹੁਤ ਮਹਿੰਗੇ ਬਾਜ਼ਾਰ ਤੁਹਾਨੂੰ ਮਿਲਦੇ ਨੇ, ਕਿਉਂਕਿ ਉਹਦੇ 'ਚ ਛਾਈਆਂ ਵਗੈਰਾ, ਜਿਹੜੇ ਆਮ ਸਵਾਲ ਵੀ ਬਹੁਤ ਵਾਰ ਪੁੱਛਿਆ ਗਿਆ ਕਿ ਉਹ ਛਾਈਆਂ ਕਿਵੇਂ ਦੂਰ ਕਰਨੀਆਂ ਜੀ, ਇਹ ਟਮਾਟਰ ਖਾਣੇ ਪੈਣੇ ਨੇ, ਬਜਾਏ ਕਿ ਮੂੰਹ ਤੇ ਰਗੜਦੇ ਰਹੀਏ। ਬਹੁਤ ਸਾਰੇ ਤੁਸੀਂ ਅੱਜ ਕੱਲ ਇੰਸਟਾ, YouTube ਤੇ ਦੇਖਦੇ ਹੋਗੇ ਬੇਅੰਤ ਟਮਾਟਰਾਂ ਦੇ ਫੇਸ ਪੈਕਸ ਬਈ ਖਾ ਲਿਆ ਕਰੋ, ਜ਼ਿਆਦਾ ਬਿਹਤਰ ਜੇ, ਕਿਉਂਕਿ ਦੇਖੋ ਜੀ, ਇਸ 'ਚ ਮੈਂ ਦੱਸਿਆ ਸੀ
ਖੀਰੇ ਅੱਖਾਂ ਤੇ ਤਾਂ ਰੱਖਣ ਦਾ ਫਾਇਦਾ, ਪਰ ਜੇ ਖਾਓਗੇ ਉਹਦਾ ਬੈਨੀਫਿਟ ਜ਼ਿਆਦਾ।
ਕਿਉਂਕਿ ਕਈ ਵਾਰ ਟਮਾਟਰ ਬਿਲਕੁਲ ਚਿਹਰੇ ਲਈ ਪੈਕਸ ਹਨ, ਜੋ ਮੈਂ ਤੁਹਾਨੂੰ ਉਹ ਵੀ ਜ਼ਿਕਰ ਕਰਾਂਗੀ, ਪਰ ਮੈਂ ਪਹਿਲਾਂ ਦੱਸ ਦਿਆਂ ਕਿ ਟਮਾਟਰ ਕਈ ਤੇਜ਼ਾਬੀ ਮਾਦਾ ਜੇ, ਰੱਤੀ ਮਾਸਾ ਜ਼ਿਆਦਾ ਤੁਹਾਡੀ ਤਬਾਹੀ ਫੇਸ ਤੇ ਮਚਾ ਸਕਦਾ ਸੀ। ਇਹਦੇ ਵਿਚਲੇ ਵਿਟਾਮਿਨ B1, 3, 5, 6, 9, ਇਹ ਐਂਟੀ ਏਜਿੰਗ ਵੀ ਇਹਨਾਂ ਦਾ ਰੋਲ ਬੜਾ ਤਗੜਾ ਜੇ ਤੇ ਸਕਿਨ ਤੁਹਾਡੀ ਹੈਲਦੀ ਵੀ ਰੱਖਦੇ ਨੇ। ਪਰ ਦੇਖੋ ਨਾ ਜੀ, ਇਕੱਲੇ ਲਾਣ ਜਾਂ ਖਾਣ ਨਾਲ ਨਹੀਂ, ਉਹ ਖੁਸ਼ ਰਹਿਣਾ ਵੀ ਸਿੱਖ ਲਓ, ਉਹਦੇ ਨਾਲ ਚਿਹਰਾ ਵੈਸੇ ਹੀ ਗਲੋ ਕਰਨ ਲੱਗ ਜਾਂਦਾ ਜੇ। ਕਸਰਤ ਜ਼ਰੂਰੀ ਹੁੰਦੀ ਜੇ। ਜਿਹੜਾ ਹੁੰਦਾ ਜੀ ਲਾਲ ਟਮਾਟਰ, ਉਹਦੇ ਵਿੱਚ ਇਹ ਗਿਣਤੀ ਹੁੰਦੀ ਜੇ 50 ਮਿਲੀਗ੍ਰਾਮ ਪ੍ਰਤੀ ਕਿਲੋ ਦੇ ਹਿਸਾਬ ਨਾਲ, ਤੇ ਜਦ ਕਿ ਜਿਹੜਾ ਪੀਲਾ ਹੁੰਦਾ ਜੇ ਉਸ 'ਚ ਸਿਰਫ 5 ਮਿਲੀਗ੍ਰਾਮ ਪ੍ਰਤੀ ਕਿਲੋ। ਸੋ ਅੰਦਾਜ਼ਾ ਲਾ ਲਓ ਕਿ ਕਿਉਂ ਮੈਂ ਵਾਰ-ਵਾਰ ਜ਼ਿਕਰ ਕਰੀ ਜਾ ਰਹੀ ਹਾਂ ਲਾਲ ਲਾਲ,
ਨਹੀਂ, ਅਸੀਂ ਵੀ ਲੈਣ ਜਾਂਦੇ ਆ, ਹਮੇਸ਼ਾ ਲਾਲ ਲਾਲ ਟਮਾਟਰ ਚੁਣ ਕੇ ਲਿਆਈਦੇ ਨੇ।
ਤੇ ਚਕੋਦਰਾ ਗੁਲਾਬੀ ਵਾਲਾ ਜਿਹੜਾ ਹੁੰਦਾ ਜੇ, ਉਹਦਾ ਵੀ ਜ਼ਿਕਰ ਮਿਲਦਾ ਜੇ, ਉਹ ਵੀ ਬਹੁਤ ਫਾਇਦੇਮੰਦ ਜੇ, ਕਿਉਂਕਿ ਉਹਦੇ ਤੇ ਵੀ ਉਹਦੇ ਚੋਂ ਦਵਾਈ ਤੱਕ ਤਿਆਰ ਹੋ ਚੁੱਕੀ ਹੈ ਪ੍ਰੋਸਟੇਟ ਕੈਂਸਰ ਦੀ। ਉਹਦੇ ਤੇ ਅਗਲਾ ਪ੍ਰੋਗਰਾਮ ਫਿਰ ਅੱਗੋਂ ਕਦੇ ਕਰਾਂਗੇ, ਪਰ ਉਹਦੇ ਨਾਲੋਂ ਵੀ ਇਹ ਕੁਝ ਕੁ ਯਾਨੀ ਦੋ ਪੌੜੀਆਂ ਉੱਪਰ ਹੀ ਗਿਣਿਆ ਗਿਆ ਜੇ, ਯਾਨੀ ਇੰਨੇ ਲਾਈਕੋਪੀਨ ਇਸ ਚ ਤਗੜੇ ਨੇ। ਗੁਰਪਾਲ ਜੀ, ਤੁਹਾਡਾ ਤਾਂ ਹੁਣ ਦਿਲ ਦਾ ਮਾਮਲਾ ਆਪਾਂ ਕਰ ਰਹੇ ਹਾਂ, ਕਿਉਂਕਿ ਦਿਲ ਦੀ ਸਿਹਤ ਹੈ। ਦੱਸੋ ਨਾ, ਐਥਰੋਸਕਲਰੋਸਿਸ ਇਹਦੇ ਨਾਲ ਘਟਦਾ ਜੇ, ਅਸਥਮਾ ਦਾ ਰਿਸਕ ਘਟਦਾ ਜੇ, ਇਮਿਊਨਿਟੀ ਵਧਾ ਦਿੰਦਾ ਜੇ, ਐਲਜ਼ਾਈਮਰ ਦੀ ਬਿਮਾਰੀ ਤੱਕ ਉਹਦੇ ਵਿੱਚ ਥੋੜੀ ਜੀ ਰੋਕ ਲਾਉਣ ਵਿੱਚ ਇਹ ਸਕਸੈਸਫੁਲ ਹੋ ਰਿਹਾ। ਮੇਰਾ ਖਿਆਲ ਹੈ ਜੇ ਤੁਸੀਂ ਐਥਰੋਸਕਲਰੋਸਿਸ ਥੋੜਾ ਜਿਹਾ ਜ਼ਰਾ ਤੱਕ।
ਐਥਰੋਸਕਲਰੋਸਿਸ ਦੀ ਮਤਲਬ ਤਾਂ ਉਹ ਹੀ ਹੈ ਜੀ ਕਿ ਜਿਹੜਾ ਕੋਲੇਸਟ੍ਰੋਲ ਹੈ, ਉਹ ਸਾਡੀਆਂ ਜਿਹੜੀਆਂ ਆਰਟਰੀਜ਼ ਨੇ ਨਾ, ਜਿਹੜੀਆਂ ਦਿਲ ਤੋਂ ਖੂਨ ਲੈ ਕੇ ਵੱਖਰੇ ਵੱਖਰੇ ਅੰਗਾਂ ਤੱਕ ਜਾਂਦੀਆਂ ਨੇ, ਦਿਮਾਗ ਵੀ, ਹਰ ਅੰਗ ਤੱਕ, ਸਰੀਰ ਦੇ ਅਖੀਰਲੇ ਕੋਨੇ ਤੱਕ ਖੂਨ ਲੈ ਕੇ ਜਾਂਦੇ ਨੇ, ਉਹਨਾਂ ਦੇ ਵਿੱਚ ਤਾਂ ਚੱਪੇ ਜੰਮ ਜਾਂਦੇ ਨੇ ਕੋਲੇਸਟ੍ਰੋਲ ਦੇ। ਤੇ ਇਕੱਲਾ ਕੋਲੇਸਟ੍ਰੋਲ ਨਾ ਸਮਝਿਓ, ਉਹਦੇ ਵਿੱਚ ਹੋਰ ਵੀ ਬਹੁਤ ਕੁਝ ਹੁੰਦਾ, ਫੋਮ ਸੈਲਸ ਹੁੰਦੇ ਨੇ, ਉਹ 'ਚ ਕੈਲਸ਼ੀਅਮ ਹੁੰਦਾ, ਸੋ ਕਾਫੀ ਕੁਝ ਹੁੰਦਾ। ਕੱਲਾ ਅਸੀਂ ਜਿਹੜਾ ਹੈ ਨਾ ਸਾਰਾ ਕੁਝ ਕਹਾਣੀ ਕੋਲੇਸਟ੍ਰੋਲ ਤੇ ਲਿਆ ਕੇ ਖੜੀ ਕਰਤੀ ਹੈ।
ਕੋਲੇਸਟ੍ਰੋਲ ਤੇ ਸੁੱਟਿਆ ਕਰੀਏ।
ਤੇ ਇਹ ਵੀ ਬੜੇ ਸਵਾਲ ਵੀ ਆਏ ਨੇ ਤੇ ਅਸੀਂ ਜ਼ਰੂਰ ਕੋਲੇਸਟ੍ਰੋਲ ਤੇ ਇੱਕ ਟਾਕ ਜ਼ਰੂਰ ਕਰਾਂਗੇ ਕਿ ਕਨਸੈਪਟ ਥੋੜਾ ਜਿਹਾ ਕਲੀਅਰ ਕਰੀਏ ਕੋਲੇਸਟ੍ਰੋਲ ਦਾ।
ਗੁਰਪਾਲ, ਮੈਂ ਇੱਕ ਹੋਰ ਬਹੁਤ ਇੰਟਰਸਟਿੰਗ ਖੋਜ, ਤੁਸੀਂ ਮੈਨੂੰ ਅਲਾਉ ਕਰੋ, ਦੱਸਣੀ ਚਾਹੁੰਦੀ ਹਾਂ, ਕਿਉਂਕਿ ਇਹਨਾਂ ਨੇ ਹੁਣ ਕੇਸ ਲਏ ਸੀ ਜੀ ਪ੍ਰੋਸਟੇਟ ਤੇ, ਕਿਉਂਕਿ ਗੱਲ ਕੀਤੀ ਜਾ ਰਹੀ ਹੈ ਤੇ ਪ੍ਰੋਸਟੇਟ ਦੇ ਉੱਪਰ ਹੀ ਇਹਦੇ ਬਾਰੇ, ਜਿਵੇਂ ਇਹਦੀ ਰੈਡੀਕਲ ਪ੍ਰੋਸਟੈਕਟਮੀ ਜਿਨ੍ਹਾਂ ਦੀ ਮਤਲਬ
ਕੈਂਸਰ ਜਿਹੜਾ ਗਦੂਦ ਦਾ ਕੈਂਸਰ, ਉਹਦੇ ਲਈ ਆਪਰੇਸ਼ਨ ਜਿਹੜਾ ਕੀਤਾ ਜਾਂਦਾ ਹੈ, ਰੈਡੀਕਲ ਪ੍ਰੋਸਟੈਕਟਮੀ।
ਬਿਲਕੁਲ, ਉਸ ਯਾਨੀ ਉਹ ਕੇਸ ਫਿਰ ਲਏ ਗਏ ਜਿਨ੍ਹਾਂ ਦੇ ਕੈਂਸਰ ਤੋਂ ਬਾਅਦ ਯਾਨੀ ਆਪਰੇਸ਼ਨ ਵੀ ਹੋ ਗਿਆ, ਫਿਰ ਦੇਖਿਆ ਗਿਆ ਕਿ ਕੀ ਇਹਦਾ ਅਸਰ ਕੁਝ ਹੁਣ ਟਮਾਟਰਾਂ ਦਾ ਹੈ। ਲਓ ਜੀ, ਇਹ ਖੋਜ ਦੇ ਵਿੱਚ ਫਿਰ ਉਹਨਾਂ ਨੇ ਦੋ ਹਿੱਸਿਆਂ ਵਿੱਚ ਮਰੀਜ਼ ਵੰਡ ਲਏ ਗਏ ਜਿਨ੍ਹਾਂ ਦੇ ਹੋਏ ਹੋਏ ਸਨ। ਇੱਕ ਨੂੰ ਟਮਾਟਰ ਦਿੱਤੇ ਗਏ, ਇੱਕ ਨੂੰ ਬਿਲਕੁਲ ਨਹੀਂ ਦਿੱਤੇ ਗਏ। ਹੁਣ ਇਹ ਦੇਖਿਆ ਗਿਆ ਕਿ ਜਿਹੜੇ ਜਣੇ ਟਮਾਟਰਾਂ ਦੇ ਵਿਚਲਾ ਯਾਨੀ 15 ਮਿਲੀਗ੍ਰਾਮ ਲਾਈਕੋਪੀਨ ਜੋ ਕੈਲਕੂਲੇਟ ਕਰਕੇ ਦਿੱਤਾ ਗਿਆ, ਉਹ ਸਵੇਰੇ ਸ਼ਾਮ ਲੈ ਰਹੇ ਸਨ।
ਰੋਜ਼ ਦਾ?
ਜੀ, ਰੋਜ਼ ਦਾ।
ਰੋਜ਼।
ਇਹ 4 ਹਫ਼ਤੇ ਖਵਾਉਣ ਬਾਅਦ ਟੈਸਟ ਦੇਖਿਆ ਗਿਆ ਤਾਂ ਕਮਾਲ ਦੇ ਨਤੀਜੇ ਸਨ ਜੀ। ਉਹਨਾਂ 'ਚ ਜਿਹੜਾ PSA level, ਜੋ ਟੈਸਟ ਦੇ ਵਿੱਚ ਅਸੀਂ ਦੇਖਦੇ ਹਾਂ ਕੈਂਸਰ,
ਪ੍ਰੋਸਟੇਟ ਸਪੈਸੀਫਿਕ ਐਂਟੀਜਨ ਹੁੰਦਾ ਜੀ, ਜੋ ਕਾਰਸੀਨੋਮਾ ਪ੍ਰੋਸਟੇਟ ਜਾਂ ਕੈਂਸਰ ਪ੍ਰੋਸਟੇਟ 'ਚ ਵੱਧਦਾ, ਲੇਕਿਨ ਹੋਰ ਵੀ ਕਈ ਕੰਡੀਸ਼ਨ 'ਚ ਵੱਧਦਾ।
ਹਾਂਜੀ, ਪਰ ਉਹ ਸਾਨੂੰ ਦੱਸਦਾ ਵੀ ਹੁਣ ਕੈਂਸਰ ਦੀ ਅੱਗੋਂ ਕੀ ਕਰ ਰਿਹਾ, ਫੈਲ ਰਿਹਾ, ਰੁਕ ਰਿਹਾ ਕੀ। ਗੁਰਪਾਲ ਜੀ, ਹੈਰਾਨ ਹੀ ਹੋ ਗਏ ਸਨ ਖੋਜੀ ਵੀ ਕਿ 18% ਉਹ ਘਟ ਗਿਆ। ਯਾਨੀ ਜਿਹੜੇ ਟਮਾਟਰ 15 ਮਿਲੀਗ੍ਰਾਮ ਵਿਚਲੇ ਲਾਈਕੋਪੀਨ ਕੈਲਕੂਲੇਟ ਕਰਕੇ, ਜੋ ਕਿ ਅੰਦਾਜ਼ਨ ਦੋ ਟਮਾਟਰ ਸਵੇਰੇ ਤੇ ਦੋ ਸ਼ਾਮ ਨੂੰ ਖਾਧੇ ਜਾ ਰਹੇ ਸਨ, ਗਜ਼ਬ ਦਾ ਉਹਦੇ ਚ ਫਾਇਦਾ ਦਿਸਿਆ ਜੀ। ਯਾਨੀ ਸਰਜਰੀ ਤੋਂ ਬਾਅਦ ਵੀ, ਸਰਜਰੀ ਤੋਂ ਪਹਿਲਾਂ ਵੀ, ਕੈਂਸਰ ਹੋਣ ਤੋਂ ਰੋਕਣ ਵਿੱਚ ਵੀ, ਤੁਸੀਂ ਆਪ ਹੀ ਸਮਝ ਲਓ ਵੀ ਗਜ਼ਬ ਜੇ। ਪਰ ਇਹਦੇ ਚ ਇੱਕ ਅਹਿਮ ਗੱਲ ਜੇ ਜੋ ਦੱਸਣਾ ਚਾਹੁੰਦੀ ਹਾਂ, ਮੇਰਾ ਖਿਆਲ ਉਹ ਤੁਸੀਂ ਦੱਸ ਦਿਓ ਕਿ ਇਹ ਟਮਾਟਰ ਇੰਝ ਹੀ ਕੱਚੇ ਖਾਧੇ ਗਏ ਸੀ ਜਾਂ ਇਹਦੀ ਐਬਜ਼ੌਰਪਸ਼ਨ ਲਾਈਕੋਪੀਨ ਪੂਰੀ ਕਰਨ ਲਈ ਸਰਜਰੀ ਵਾਲਿਆਂ ਨੂੰ ਕੀ ਦਿੱਤਾ ਗਿਆ ਸੀ?
ਕਿਉਂਕਿ ਦੇਖੋ ਜੀ, ਇਹ ਜਾਣੀ ਬੁੱਝੀ ਗੱਲ ਹੈ ਕਿ ਟਮਾਟਰ ਕੱਚੇ ਦੇ ਨਾਲੋਂ ਲਾਈਕੋਪੀਨ ਐਬਜ਼ੌਰਪਸ਼ਨ ਕਰਨ ਲਈ ਨਾ ਨਾਲ ਫੈਟ ਹੋਣਾ ਜ਼ਰੂਰੀ ਹੈ ਤੇ 5 ਤੋਂ 10 ਗ੍ਰਾਮ ਫੈਟ ਖੁਰਾਕ ਵਿੱਚ ਹੋਣਾ ਜ਼ਰੂਰੀ ਹੈ।
ਜੀ, ਸੋ
ਤੋ ਉਹਨੂੰ ਜੇ ਥੋੜਾ ਜਿਹਾ ਕੁੱਕ ਕਰਕੇ ਜਾਂ ਨਾਲ ਉਹਦੇ ਫੈਟ ਲਿਆ ਜਾਏ ਤੇ ਉਹਦੀ ਐਬਜ਼ੌਰਪਸ਼ਨ ਜਿਹੜੀ ਹੈ ਉਹ ਜ਼ਿਆਦਾ ਵਧੀਆ ਹੁੰਦੀ ਹੈ।
ਸੋ ਬਿਲਕੁਲ ਅਸੀਂ ਕਿਤੇ ਨਹੀਂ ਇਹ ਕਿਹਾ ਕਿ ਕੱਚੇ ਟਮਾਟਰ ਵਧੀਆ ਨਹੀਂ ਨੇ, ਖਾਣੇ ਹੀ ਕੱਚੇ ਚਾਹੀਦੇ ਨੇ। ਸੌਸਾਂ ਦੇ ਵਿੱਚ ਜਾਂ ਹੋਰ ਜੈਮਾਂ ਦੇ ਵਿੱਚ ਜਾਂ ਜੋ ਵੀ ਤੁਸੀਂ ਪਾ ਰਹੇ ਹੋ, ਉਹਦੇ ਨਾਲੋਂ ਇਹ ਬਿਹਤਰ ਜੇ ਕੱਚਾ। ਪਰ ਅਸੀਂ ਗੱਲ ਕਰ ਰਹੇ ਹਾਂ ਜੀ ਕੈਂਸਰ ਦੀ। ਜਿੱਥੇ ਕੈਂਸਰ ਦੀ ਅਸੀਂ ਗੱਲ ਕਰ ਰਹੇ ਸਾਂ, ਉਹਦੇ ਵਿੱਚ ਜਦੋਂ ਲਾਈਕੋਪੀਨ ਹਿੱਸਾ ਪੂਰੀ ਤਰ੍ਹਾਂ ਹਜ਼ਮ ਕਰਨਾ ਜੇ ਤਾਂ 5 ਗ੍ਰਾਮ ਤੋਂ 10 ਗ੍ਰਾਮ ਫੈਟ ਨਾਲ ਜ਼ਰੂਰੀ ਸੀ, ਜਿਸ ਵਿੱਚ ਅਸੀਂ ਕਹਿੰਦੇ ਹਾਂ ਜੀ ਮਿੱਝ ਕੱਢ ਕੇ ਟਮਾਟਰ ਨੂੰ ਖਤਮ ਨਾ ਕਰੋ। ਜੇ ਟਮਾਟਰ ਦੇ ਵਿੱਚੋਂ ਅਸਰ ਲੈਣੇ ਜੇ ਤਾਂ ਬਹੁਤ ਹਲਕਾ ਭੁੰਨ ਕੇ ਛਿੱਲੜ ਸਮੇਤ, ਉਹਦੇ ਚ 90% ਚੀਜ਼ ਛਿੱਲੜਾਂ 'ਚ ਜੇ, ਬੀਜਾਂ 'ਚ ਜੇ, ਉਹ ਸੁੱਟਣੇ ਬਿਲਕੁਲ ਨਹੀਂ ਨੇ।
ਸੋ ਟੋਮੈਟੋ ਪਿਊਰੀ ਵਰਤਣ ਦੀ ਬਜਾਏ, ਕਿਉਂਕਿ ਟੋਮੈਟੋ ਪਿਊਰੀ ਵਿੱਚ ਇੱਕ ਤਾਂ ਸਾਲਟ ਕੰਟੈਂਟ ਬੜਾ ਹੁੰਦਾ, ਲੂਣ ਜ਼ਿਆਦਾ ਹੋ ਜਾਂਦਾ, ਜਿਹੜਾ ਕਿ ਦਿਲ ਲਈ ਮਾੜਾ ਹੈ। ਜਿੰਨਾ ਫਾਇਦਾ ਲਾਈਕੋਪੀਨ ਨੇ ਦੇਣਾ ਨਾ, ਉਸ ਤੋਂ ਵੱਧ ਨੁਕਸਾਨ ਉਧਰੋਂ ਹੋ ਜਾਣਾ।
ਮਿੱਠਾ ਵੀ ਤਾਂ ਪਾ ਦਿੰਦੇ ਨੇ।
ਮਿੱਠਾ ਵੀ ਪਾ ਤੇ ਉਹ ਵੀ ਹੈ, ਤੇ ਨਾਲੇ ਜੇ ਟਮਾਟਰ ਦੀ ਸੌਸ ਬਣਾਉਣੀ ਹੈ ਨਾ, ਉਹ ਵੀ ਘਰੇ ਹੀ ਬਣਾਓ, ਕਿਉਂਕਿ ਬਾਜ਼ਾਰੀ ਦੇ ਵਿੱਚ ਨਮਕ ਵੀ ਜ਼ਿਆਦਾ ਹੁੰਦਾ ਹੈ ਤੇ ਮਿੱਠਾ ਵੀ ਹੁੰਦਾ।
ਬਿਲਕੁਲ ਜੀ। ਸੋ ਉਹ ਜਦੋਂ ਸਬਜ਼ੀ 'ਚ ਵੀ ਪਾਣਾ ਜੇ ਨਾ, ਸਿਰਫ 1 ਚਮਚ ਦੇਸੀ ਘਿਓ, 1 ਚਮਚ ਸਿਰਫ, ਤੇ ਉਹਦੇ ਵਿੱਚ ਤੁਸੀਂ ਪਾਓ ਜੀ ਆਪਣੇ 3 ਟਮਾਟਰ ਵਧੀਆ ਜੇ, ਤੇ ਉਹਨੂੰ ਤੁਸੀਂ ਓਨਾ ਕੁ ਹਲਕਾ ਹਲਕਾ ਰਿੰਨੋ ਜਿੱਥੇ ਟਮਾਟਰ ਦੀ ਮਿੱਝ ਨਾ ਨਿਕਲੇ, ਉਹ ਖੜਵਾਂ ਖੜਵਾਂ ਹੀ ਦਿਸੇ, ਉਹੀ ਜੇ ਅਸਲ। ਤੇ ਜਾਂ ਫਿਰ ਕੱਚਾ ਤਾਂ ਬਾ ਕਮਾਲ ਜੇ। ਜੇ ਬਿਮਾਰੀਆਂ ਵਾਸਤੇ ਲੈਣਾ ਜੇ ਅਸੀਂ ਦੱਸ ਚੁੱਕੇ ਹਾਂ, ਪਰ ਇਹਦੀ
ਇਹ ਨਹੀਂ ਮੈਂ ਮੰਨਣ ਨੂੰ ਹੁਣ ਤਿਆਰ ਵੀ ਤੁਸੀਂ ਜੀ ਹਰ ਬੰਦਾ ਟਮਾਟਰ ਖਾਈ ਜੇ ਤੇ ਵਧੀਆ ਹੀ ਵਧੀਆ ਕੰਮ ਹੈ। ਜੇ ਫਾਲਤੂ ਅੱਧਾ ਕਿਲੋ, ਕਿਲੋ ਰੋਜ਼ ਟਮਾਟਰ ਖਾਣ ਲੱਗ ਗਏ ਨਾ ਤੁਹਾਡੇ ਕਹੇ ਤੇ, ਤੇ ਫਿਰ ਨੁਕਸਾਨ ਵੀ ਹੋ ਜਾਣਾ। ਇਸ ਕਰਕੇ ਵਾਧੂ ਟਮਾਟਰਾਂ ਦਾ ਨੁਕਸਾਨ ਬਾਰੇ ਵੀ ਅਸੀਂ ਜ਼ਰੂਰ ਦੱਸੀਏ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਹੀ ਦੱਸ ਦਿੰਦਾ ਕਿ ਟਮਾਟਰ ਦੇ ਵਿੱਚ ਹੁੰਦਾ ਜੀ ਆਕਸਾਲਿਕ ਐਸਿਡ, ਤੇ ਵਾਧੂ ਖਾਣ ਦੇ ਨਾਲ ਆਕਸਾਲੇਟ ਸਟੋਨ, ਜਿਹੜੇ ਪੱਥਰੀ ਹੁੰਦੀ ਹੈ ਨਾ ਗੁਰਦੇ 'ਚ, ਉਹ ਜ਼ਿਆਦਾ ਬਣ ਸਕਦੀ ਹੈ। ਸੋ ਇਹ ਨਹੀਂ ਵੀ ਹੁਣ
ਕੈਲਸ਼ੀਅਮ ਵੀ, ਯਾਨੀ ਆਕਸਾਲੇਟ ਤੇ ਕੈਲਸ਼ੀਅਮ ਵਾਧੂ ਜੇ, ਸੋ ਥੋੜਾ ਧਿਆਨ ਨਾਲ।
ਵੀ ਸਾਡੇ ਕਹਿਣ ਤੇ ਤੁਸੀਂ ਹੁਣ ਰੋਜ਼ 1 ਕਿਲੋ ਟਮਾਟਰ ਖਾ ਲਏ ਨਾ ਤੇ ਫਿਰ ਪੱਥਰੀ ਦਾ ਰਿਸਕ ਹੋਣਾ, ਤੇ ਹੋਰ ਵੀ ਕੋਈ ਰਿਸਕ ਹੈ ਤਾਂ ਉਹ ਵੀ ਦੱਸੋ।
ਬਿਲਕੁਲ ਜੀ, ਜਿਨ੍ਹਾਂ ਨੂੰ ਗਰਡ ਹੋਵੇ, ਯਾਨੀ ਤੁਹਾਡਾ ਤੇਜ਼ਾਬੀ ਮਾਦਾ ਬਣ ਰਿਹਾ ਹੈ ਜਾਂ ਤੁਹਾਡੇ ਮੂੰਹ ਵਿੱਚ ਤੁਹਾਨੂੰ ਲੱਗਦਾ ਤੇਜ਼ਾਬ ਪਹੁੰਚ ਰਿਹਾ, ਕਿਰਪਾ ਕਰਕੇ ਤੁਸੀਂ ਟਮਾਟਰ ਕਿਸੇ ਵੀ ਹਾਲ ਵਿੱਚ ਇੱਕ ਤੋਂ ਵੱਧ ਨਹੀਂ ਖਾਣਾ। ਤੇ ਜੇ
ਤੇ ਸਵੇਰੇ ਖਾਲੀ ਪੇਟ ਬਿਲਕੁਲ ਨਹੀਂ
ਬਿਲਕੁਲ ਵੀ ਨਹੀਂ ਖਾਣਾ, ਤੇਜ਼ਾਬੀ ਮਾਦਾ ਜੇ।
ਰਾਤ ਵੀ ਨਹੀਂ ਖਾਣਾ, ਕਿਉਂਕਿ ਰਾਤ ਖਾ ਕੇ ਅਸੀਂ ਲੇਟ ਗਏ ਤੇ ਉਹ ਜਿਹੜੇ ਪੇਟ ਦੇ ਵਿੱਚ ਤੇਜ਼ਾਬ ਹੈ ਨਾ, ਉਹ ਉੱਪਰ ਵੱਲ ਨੂੰ ਆਣਾ ਤੇ ਮੂੰਹ ਦੇ ਵਿੱਚ ਖੱਟਾ ਕੌੜਾ ਪਾਣੀ ਆਣਾ ਤੇ ਫਿਰ ਉਹਦੇ ਨਾਲ ਤਕਲੀਫ
ਉਹ ਖਤਰਨਾਕ ਹੋ ਸਕਦਾ। ਸੋ ਬਿਲਕੁਲ ਬੜੇ ਜੇ ਅਸੀਂ ਤੁਹਾਨੂੰ ਸਪਸ਼ਟ ਕਹਿ ਰਹੇ ਹਾਂ ਜੀ, ਟਮਾਟਰ ਖਾਣੇ ਜੇ ਸਭ ਤੋਂ ਬਿਹਤਰ ਜੇ ਨਾਸ਼ਤੇ ਵਿੱਚ, ਜਾਂ ਤੁਸੀਂ ਦੁਪਹਿਰ ਵੇਲੇ ਸਲਾਦ ਦੇ ਵਿੱਚ, ਜਾਂ ਤੁਸੀਂ ਸਬਜ਼ੀ 'ਚ ਜਿਵੇਂ ਲੈਣਾ ਚਾਹੋ ਲੈ ਸਕਦੇ ਹੋ। ਰਾਤ ਦੀ ਸਬਜ਼ੀ ਵਿੱਚ ਟਮਾਟਰ ਨਾ ਲੈਣਾ। ਇਹ ਪ੍ਰੋਬਲਮਸ ਜੇ ਤੁਹਾਨੂੰ ਤੇਜ਼ਾਬੀ ਜਾਂ ਐਸਿਡਿਕ ਹੋ ਰਹੇ ਨੇ ਉਹਦੇ ਕਰਕੇ ਨੇ। ਸੋ ਇਹ ਸਵੇਰ ਵੇਲੇ ਤੇ ਜਦੋਂ ਇਹ ਲੈ ਰਹੇ ਹੋ, ਜੇ ਕਿਸੇ ਦਿਨ ਤੁਸੀਂ ਵੱਧ ਖਾਧੇ ਨੇ, ਪਾਣੀ ਬਹੁਤ ਜ਼ਿਆਦਾ ਲਿਓ, ਕਿਉਂਕਿ ਚਾਹੁੰਦੇ ਹਾਂ ਅਸੀਂ ਕਿ ਕੋਈ ਗੁਰਦੇ ਦੀ ਪੱਥਰੀ ਨਾ ਹੋਏ। ਟੱਟੀਆਂ ਲੱਗ ਸਕਦੀਆਂ ਜੇ। ਇਨਫਲੇਮੇਟਰੀ ਬਾਵਲ ਸਿੰਡਰੋਮ ਜਿਨ੍ਹਾਂ ਨੂੰ ਹੈ, ਉਹ ਬਿਮਾਰੀ ਜਿਨ੍ਹਾਂ ਨੂੰ ਹਰ ਵਾਰ ਖਾਣ ਤੋਂ ਬਾਅਦ ਜਾਣਾ ਪੈਂਦਾ,
ਇਰੀਟੇਬਲ ਬਾਉਲ ਸਿੰਡਰੋਮ ਤੇ ਵਾਰ-ਵਾਰ ਜਾਣਾ ਪੈਂਦਾ ਹੈ, ਪੇਟ ਖਾਲੀ ਨਹੀਂ ਹੁੰਦਾ ਤੇ ਖਾਂਦੇ ਸਾਰ ਭੱਜਣਾ ਪੈਂਦਾ ਹੈ।
ਉਹਨਾਂ ਨੂੰ ਵੀ ਕੋਸ਼ਿਸ਼ ਕਰੋ ਕਿ ਇੱਕ ਮੀਡੀਅਮ ਸਾਈਜ਼ ਦੀ ਲੈਣ। ਤੇ ਜਿਨ੍ਹਾਂ ਨੂੰ ਅਲਰਜੀ ਜੇ, ਕਈ ਵਾਰ ਇੰਨੀ ਤਗੜੀ ਅਲਰਜੀ ਹੋ ਸਕਦੀ ਹੈ, ਮੂੰਹ ਪੱਕ ਸਕਦਾ ਹੈ, ਛਾਲੇ ਪੈ ਸਕਦੇ ਨੇ, ਉਹ ਨਾ ਲੈਣ ਟਮਾਟਰ। ਤੇ ਆਈਡੀਅਲੀ ਜੋ ਅਸੀਂ ਗਿਣਦੇ ਹਾਂ ਜੀ 50 ਤੋਂ 100 ਗ੍ਰਾਮ ਜੋ ਨਾਰਮਲ ਬੰਦਾ ਸਾਰੇ ਲੈ ਸਕਦੇ ਨੇ। ਦੇਖੋ, ਹਰ ਚੀਜ਼ ਕਿਸੇ ਲਈ ਜਾਨ ਬਚਾਉਣ ਵਾਲੀ ਹੁੰਦੀ ਹੈ, ਕਿਸੇ ਲਈ ਸਵੀਅਰ ਅਲਰਜੀ। ਸੋ ਜਦੋਂ ਤੁਸੀਂ ਪੁੱਛਦੇ ਹੋ ਸਾਨੂੰ ਆਹ ਬਿਮਾਰੀ ਹੈ, ਫਟਾਫਟ ਦੱਸੋ ਕਿੰਨੇ ਟਮਾਟਰ ਖਾ ਲਈਏ, ਇਹ ਸੰਭਵ ਨਹੀਂ ਹੈ, ਕਿਉਂਕਿ ਹਰ ਕਿਸੇ ਲਈ ਉਹ ਵੱਖਰਾ ਅਸਰ ਦਿਖਾਏਗਾ।
ਆਮ ਤੌਰ ਤੇ ਸਮਝ ਲਈਏ ਵੀ 2 ਤੋਂ 3 ਟਮਾਟਰ ਰੋਜ਼ ਜੇ ਖਾਏ ਜਾਣ ਤੇ ਜੇ ਤੁਹਾਨੂੰ ਐਲਰਜੀ ਨਹੀਂ ਹੈ ਤਾਂ ਉਹ ਵਧੀਆ।
ਹੁਣ ਆਪਾਂ ਦੱਸ ਦਈਏ ਜੀ ਅਖੀਰਲਾ 1 ਮਿੰਟ 'ਚ ਕਿਹੜੇ ਸਭ ਤੋਂ ਵਧੀਆ ਨੇ, ਕਿਵੇਂ ਖਰੀਦੇ ਜਾਣ, ਕਿੱਥੇ ਰੱਖੇ ਜਾਣ ਫਰਿੱਜ ਦੇ ਅੰਦਰ।
ਅੱਛਾ ਜੀ, ਸੋ ਲਓ, ਇਹ ਗਿਆਨ ਤਾਂ ਸਭ ਤੋਂ ਜ਼ਰੂਰੀ ਹੈ।
ਬਿਲਕੁਲ ਜੀ, ਟਮਾਟਰ ਖਰੀਦਣੇ ਨੇ ਨਾ, ਪਹਿਲੀ ਤਾਂ ਬਾਹਰੋਂ ਫਟੀ ਹੋਈ ਚਮੜੀ ਨਾ ਹੋਏ, ਧੱਬੇ ਕਿਸੇ ਕਿਸਮ ਦੇ ਨਾ ਹੋਣ, ਤੇ ਉੱਪਰ ਜਦੋਂ ਟਮਾਟਰ ਲੈਣਾ ਕੋਸ਼ਿਸ਼ ਕਰੋ ਵੀ ਉੱਪਰ ਨਿੱਕੇ ਨਿੱਕੇ ਉਹਦੇ ਹਰੇ ਪੱਤੇ ਜ਼ਰੂਰ ਲੱਗੇ ਹੋਣ ਸਿਰੇ ਤੇ, ਉਹ ਬਿਹਤਰੀਨ ਹੋਏਗਾ। ਤੇ ਫਿਰ ਉਹਦੇ ਵਿੱਚ ਜਿਵੇਂ ਥੋੜੇ ਜਿਹੇ ਝੁਰੜੀਆਂ ਜਿਹੀਆਂ ਉਹਦੀ ਚਮੜੀ ਤੇ ਆਈਆਂ ਹੁਣ, ਉਹ ਨਾ ਲੈਣਾ ਕਿਸੇ ਵੀ ਹਾਲ ਵਿੱਚ। ਫਰਿੱਜ ਵਿੱਚ ਰੱਖੇ 3 ਦਿਨਾਂ ਦੇ ਅੰਦਰ ਅੰਦਰ ਵਰਤ ਲੈਣੇ ਚਾਹੀਦੇ ਨੇ, ਉਹਦੇ ਅਸਰ ਘਟਣ ਲੱਗ ਜਾਂਦਾ। ਰੱਖਣਾ ਹੀ ਪਵੇ ਤਾਂ ਬੈਸਟ ਜੇ ਜਿੱਥੇ ਤੁਸੀਂ ਉੱਪਰ ਦਰਵਾਜ਼ੇ ਵਾਲੇ ਸਾਈਡ ਤੇ ਉੱਪਰ ਜਿੱਥੇ ਐਗਜ਼ ਰੱਖਦੇ ਹੋ, ਉੱਥੇ ਰੱਖ ਲਵੋ। ਤੇ ਫਿਰ ਇਹਦਾ ਗੁੱਦਾ ਜੇ ਤੁਸੀਂ ਡੱਬਾ ਬੰਦ ਵਾਲਾ ਲੈ ਰਹੇ ਹੋ, ਅਹਿਮ ਗੱਲ ਜੇ, ਉਹਦੇ ਵਿੱਚ ਗੁਰਪਾਲ ਦੇਖੋ ਜੀ ਲੱਭਿਆ ਗਿਆ BPA ਹੁੰਦਾ ਜੇ, ਜੋ ਕਿ ਈਸਟ੍ਰੋਜਨ ਵਰਗਾ ਉਹਦਾ ਅਸਰ ਦਿਖਾ ਦਿੰਦੇ ਨੇ। ਸੋ ਕਿਰਪਾ ਕਰਕੇ ਡੱਬਾ ਬੰਦ ਟਮਾਟਰ ਥੋੜਾ ਜਿਹਾ ਰਤਾ ਖਿਆਲ ਨਾਲ, ਉਹ ਗੜਬੜ ਕਰ ਸਕਦੇ ਨੇ, ਈਸਟ੍ਰੋਜਨ ਹਾਰਮੋਨ ਵਰਗਾ ਅਸਰ ਦਿਖਾ ਸਕਦੇ ਨੇ। ਬਿਹਤਰ ਜੇ ਜੀ ਕੱਚੇ ਥੋੜੇ ਜਿਹੇ ਲੈ ਲਓ ਤੇ ਰੱਖੋ ਸੇਬਾਂ ਦੇ ਨਾਲ। ਮੈਂ ਦੱਸਿਆ ਨਾ, ਰਿਸ਼ਤੇਦਾਰੀ ਹੈ ਨਾ, ਫਲ ਹੈ।
ਅੱਛਾ ਅੱਛਾ
ਤੇ ਉਹ ਆਪੇ ਹੀ ਥੋੜੇ ਜਿਹੇ ਉਹਦੇ ਚੋਂ ਪੱਕ ਜਾਂਦੇ ਨੇ, ਮਾੜੀ ਮਾੜੀ ਇਥਲੀਨ ਜਿਹੜੀ ਗੈਸ ਕੁਦਰਤੀ ਹੈ, ਜਾਂ ਕਾਗਜ਼
ਕਾਗਜ਼ 'ਚ ਲਪੇਟ ਕੇ ਦੋਨਾਂ ਨੂੰ ਇਕੱਠੇ ਰੱਖ।
ਬਿਲਕੁਲ। ਸੋ ਇਹ ਤੁਸੀਂ ਕਰ ਸਕਦੇ ਹੋ, ਜਿਹਦੇ ਨਾਲ ਉਹ ਤੁਹਾਡਾ ਬਾਹਰ ਪਿਆ ਅਗਲੇ ਦਿਨ ਕਮਾਲ ਦਾ ਤਿਆਰ ਹੋ ਜਾਏਗਾ ਤੇ ਫਰਿੱਜ
ਇੱਕ ਤਾਂ ਇੰਨੇ ਫਾਇਦੇ ਜਾਣਨ ਤੋਂ ਬਾਅਦ ਇੱਕ ਤਾਂ ਗੱਲ ਸਭ ਨੂੰ ਕਰਨੀ ਚਾਹੀਦੀ ਵੀ ਬੜੀ ਸੌਖੀ ਜੀ ਇਹਨੂੰ ਉਗਾਇਆ ਵੀ ਜਾ ਸਕਦਾ। ਇੱਕ ਕਿਚਨ ਗਾਰਡਨ ਲਾ ਲਓ, ਆਪਣੇ ਘਰ ਦੇ ਟਮਾਟਰ ਆਪ ਲਾਓ, ਤੇ ਜੇ ਜਗ੍ਹਾ ਹਾਂ, ਤੇ ਜਗ੍ਹਾ ਥੋੜੀ ਹੈ ਨਾ, ਤੇ ਉਹ ਗਮਲੇ 'ਚ ਵੀ ਲੱਗ ਜਾਂਦੇ।
ਛਿੜਕਾ ਨਾ ਹੋਵੇ। ਬਿਲਕੁਲ ਜੀ, ਬੇਨਤੀ ਸਿਰਫ ਇਹੋ ਹੈ ਸੁਣਨ ਵਾਲਿਆਂ ਨੂੰ, ਕਿਰਪਾ ਕਰਕੇ ਟਮਾਟਰਾਂ ਦੇ ਉੱਪਰ ਜੋ ਕੀਤਾ ਛਿੜਕਾ ਜੇ ਉਹਦੇ ਅੰਦਰ ਜਜ਼ਬ ਹੋ ਜਾਂਦਾ ਜੇ, ਇਸ ਤੋਂ ਜ਼ਹਿਰੀਲੀ ਚੀਜ਼ ਫਿਰ ਹੋ ਨਹੀਂ ਸਕਦੀ। ਕੁਦਰਤ ਨੇ ਸਾਨੂੰ ਬੇਸ਼ਕੀਮਤੀ ਚੀਜ਼ ਬਖਸ਼ੀ ਹੈ ਟਮਾਟਰ, ਜਿਹੜੀ ਸਾਡੀ ਜਾਨ ਲੰਬੀ ਕਰ ਸਕਦਾ ਜੇ। ਉਸ ਤੋਂ ਦਿਲ ਨੂੰ ਸਿਹਤਮੰਦ, ਹੱਡੀਆਂ ਸਿਹਤਮੰਦ, ਸਭ ਪਾਸੇ ਤੰਦਰੁਸਤੀ। ਤੇ ਫਿਰ ਅਸੀਂ ਉਹਦੇ ਉੱਤੇ ਜਦੋਂ ਇਸ ਤਰੀਕੇ ਦਾ ਜ਼ਹਿਰ ਪਾਈਏ ਤਾਂ ਫਿਰ ਤਾਂ ਗੁਨਾਹਗਾਰ ਅਸੀਂ ਹਾਂ। ਪਰ ਅਸੀਂ ਅਗਲੀ ਵਾਰ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਜੀ ਇੱਕ ਵਧੀਆ ਜਿਹੀ ਹੋਰ ਇਸੇ ਤਰ੍ਹਾਂ ਖੋਜ ਦੇ ਨਾਲ। ਤੇ ਫਿਰ ਆਪਾਂ ਜੀ ਉਹੀ ਦੁਆ ਕਰੀਏ।
ਬਿਲਕੁਲ ਜੀ।
ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ, ਤੁਹਾਡੇ ਘਰਾਂ ਵਿੱਚ ਹਮੇਸ਼ਾ ਹੀ ਖੁਸ਼ੀ ਰਵੇ, ਅਸੀਂ ਦਿਲੋਂ ਦੁਆ ਕਰਦੇ ਹਾਂ। ਤੇ ਸਾਡੇ ਨਾਲ ਪਰ ਜ਼ਰੂਰ ਜੁੜੇ ਰਹੋ, ਹੱਲਾਸ਼ੇਰੀ ਦੇਣ ਤੋਂ ਢਿੱਲ ਨਾ ਕਰਿਓ ਕਦੇ ਵੀ। ਸੋ ਅਸੀਂ ਇੰਜ ਹੀ ਤੁਹਾਡੇ ਨਾਲ ਫਿਰ ਜੁੜਦੇ ਰਵਾਂਗੇ।